ਨਮਸਕਾਰ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਇਸ ਟਾਈਮ ਦੀ ਵੱਡੀ ਤਾਜ਼ਾ ਅਪਡੇਟ ਸਾਂਝਾ ਕਰਨ ਲੱਗੇ ਹਾਂ, ਤਾਂ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਸਬਸਕ੍ਰਾਈਬ ਕਰ ਲਓ ਜਾਂ ਫੋਲੋ ਕਰ ਲਓ। ਤਾਂ ਤਮਾਮ ਤਸਵੀਰਾਂ ਇਹ ਲੰਬੀ ਦੀਆਂ ਨੇ, ਜਿੱਥੇ ਕਿ ਪੰਜਾਬ ਪੁਲਿਸ ਲੰਬੀ ਵੱਲੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਲੰਬੀ ਥਾਣਾ ਵੱਲੋਂ ਤਮਾਮ ਇਹ ਰਾਜਸਥਾਨ ਦੇ ਨਾਲ ਲੱਗਦੀਆਂ ਹੱਦਾਂ ਦੇ ਨਾਲ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿੱਥੇ ਕਿ ਅੱਜ ਰਾਜਸਥਾਨ ਦੇ ਵਿੱਚ ਚੋਣ ਹੋ ਰਹੀ ਹੈ। ਚੋਣ ਦੀ ਮੱਦੇਨਜ਼ਰ ਤਾਂ ਲਗਾਤਾਰ ਪੰਜਾਬ ਪੁਲਿਸ ਸ਼ੱਕੀ ਅਨਸਰਾਂ ਤੇ ਅਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕਿਹਾ ਜਾ ਰਿਹਾ ਹੈ, ਡੀਐਸਪੀ ਫਤਿਹ ਸਿੰਘ ਵੱਲੋਂ ਵੱਡੀ ਗੱਲ ਕਹੀ ਗਈ ਹੈ ਕਿ ਕੋਈ ਵੀ ਮਾੜਾ ਅਨਸਰ ਕਿਸੇ ਵੀ ਤਰ੍ਹਾਂ ਦੀ ਗੜਬੜੀ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨੂੰ ਨਹੀਂ ਕਰਨ ਦਿੱਤੀ ਜਾਵੇਗੀ, ਤਾਂ ਉਹਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮਾੜੇ ਅਨਸਰ ਕੋਈ ਵੀ ਉਹਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇਗਾ। ਤਾਂ ਅਹਿਮ ਗੱਲ ਡੀਐਸਪੀ ਫਤਿਹ ਸਿੰਘ ਬਰਾੜ ਵੱਲੋਂ ਕਹੀ ਗਈ ਹੈ, ਡੀਐਸਪੀ ਲੰਬੀ। ਤਾਂ ਪੰਜਾਬ ਪੁਲਿਸ ਲਗਾਤਾਰ ਸਖਤ ਨਜ਼ਰ ਆਉਣ ਲੱਗ ਗਈ ਹੈ। ਚੋਣਾਂ ਨੂੰ ਲੈ ਕੇ ਤਮਾਮ ਵੱਡੀਆਂ ਚੈਕਿੰਗਾਂ ਅਤੇ ਇੰਟਰਸਟੇਟ ਨਾਕਿਆਂ ਤੇ ਤਮਾਮ ਫੋਰਸ ਤਾਇਨਾਤ ਕੀਤੀ ਗਈ ਹੈ। ਜਗ੍ਹਾ ਜਗ੍ਹਾ ਤੇ, ਚੱਪੇ ਚੱਪੇ ਤੇ ਪੁਲਿਸ ਦੀ ਨਜ਼ਰ ਬਣੀ ਹੋਈ ਹੈ। ਚੱਪੇ ਚੱਪੇ ਤੇ ਪੁਲਿਸ ਗਹਿਰੀ ਨਜ਼ਰ ਦੇ ਉੱਤੇ ਹੈ ਕਿ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਕਰੇ, ਤਾਂ ਕਿ ਚੋਣ ਹੈ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਜੋ ਕਿ ਸ਼ਾਂਤੀਪੂਰਨ ਤਰੀਕੇ ਨਾਲ ਚੋਣ ਹੋ ਸਕਣ। ਤਾਂ ਬਣੇ ਰਹੋ Punjab Haryana live ਨਾਲ। ਰਿਪੋਰਟ ਲੰਬੀ।
ਨਾਲ ਹੋ ਗਿਆ। ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀ ਹਦਾਇਤਾਂ ਅਨੁਸਾਰ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਜੋ ਕਿ ਅੱਜ 19 ਤਰੀਕ ਹੈ, ਰਾਜਸਥਾਨ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਤੇ ਇਸ ਕਰਕੇ ਲੰਬੀ ਸਬ ਡਿਵੀਜ਼ਨ ਤੇ ਮੁਕਤਸਰ ਜ਼ਿਲ੍ਹੇ ਦਾ ਹੱਦਬੰਦੀ ਵੀ ਲੱਗਦੀ ਹੈ ਰਾਜਸਥਾਨ ਨਾਲ, ਤੇ ਇੱਕ ਪਬਲਿਕ 'ਚ ਕੌਨਫੀਡੈਂਸ ਬਿਲਡਿੰਗ ਮੈਜਰ ਨੂੰ ਰੱਖਦੇ ਹੋਏ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ। ਸਾਡੇ ਤਿੰਨੋਂ ਥਾਣੇ ਤੇ ਦੋਵੇਂ ਚੌਂਕੀ ਦੀ ਫੋਰਸ ਦੇ ਸਮੇਤ ਅਸੀਂ ਸਬ ਡਿਵੀਜ਼ਨ ਲੰਬੀ ਦੇ ਵੱਖ-ਵੱਖ ਏਰੀਆ ਵਿੱਚ ਜਿਹੜੇ ਸਾਡੇ ਕ੍ਰਿਟੀਕਲ ਪਿੰਡ ਪੈਂਦੇ ਆ ਜਾਂ ਵਲਨਰੇਬਲ ਬੂਥ ਨੇ, ਅਸੀਂ ਉੱਥੇ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਨੂੰ ਵਿਸ਼ਵਾਸ ਹੋਵੇ ਕਿ ਪੁਲਿਸ ਕੋਈ ਵੀ ਮਾੜੇ ਅਨਸਰ ਨੂੰ ਧੌਣ ਨਹੀਂ ਚੁੱਕਣ ਦੇਊਗੀ ਤੇ ਕਿਸੇ ਨੂੰ ਵੀ ਜਿਹੜਾ ਅਮਨ ਤੇ ਸ਼ਾਂਤੀ ਦਾ ਸਟੇਟਸ ਹੈ, ਉਹਨੂੰ ਖਰਾਬ ਨਹੀਂ ਕਰਨ ਦੇਵੇਗੀ।